ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਕਦੇ ਸੋਚਿਆ ਹੈ ਕਿ ਮਨੁੱਖੀ ਦਿਮਾਗ ਨੂੰ ਕੰਪਿਊਟਰ ਨਾਲ ਸਿੱਧਾ ਜੋੜਿਆ ਜਾ ਸਕਦਾ ਹੈ? ਇਹ ਸੁਣਨ ਵਿੱਚ ਸਾਇੰਸ ਫਿਕਸ਼ਨ ਵਰਗਾ ਲੱਗਦਾ ਹੈ, ਪਰ ਐਲੋਨ ਮਸਕ ਦੀ ਕੰਪਨੀ ਨਿਊਰਾਲਿੰਕ ਨੇ ਇਹ ਹਕੀਕਤ ਬਣਾਉਣ ਦੀ ਤਿਆਰੀ ਵਿੱਚ ਹੈ। ਆਓ ਜਾਣੀਏ ਕਿ ਨਿਊਰਾਲਿੰਕ ਚਿੱਪ ਕੀ ਹੈ, ਇਹ ਕਿਵੇਂ ਕੰਮ ਕਰਦੀ ਹੈ ਤੇ ਭਵਿੱਖ ਵਿੱਚ ਇਹ ਸਾਡੀ ਜ਼ਿੰਦਗੀ ਨੂੰ ਕਿਵੇਂ ਪ੍ਰਭਾਵਿਤ ਕਰ ਸਕਦੀ ਹੈ। ਨਿਊਰਾਲਿੰਕ ਇੱਕ ਨਿੱਕੀ ਜਿਹੀ ਚਿੱਪ ਹੈ ਜੋ ਮਨੁੱਖੀ ਦਿਮਾਗ ਦੇ ਵਿੱਚ ਇੰਸਟਾਲ ਕੀਤੀ ਜਾ ਸਕਦੀ ਹੈ। ਇਹ ਚਿੱਪ ਬ੍ਰੇਨ ਸਿਗਨਲ ਨੂੰ ਪੜ੍ਹ ਸਕਦੀ ਹੈ ਤੇ ਕੰਪਿਊਟਰ ਜਾਂ ਹੋਰ ਡਿਵਾਈਸਾਂ ਨੂੰ ਕੰਟਰੋਲ ਕਰ ਸਕਦੀ ਹੈ। ਇਹ ਤੁਹਾਡੀ ਸੋਚ ਨੂੰ ਡਿਜੀਟਲ ਸਿਗਨਲਾਂ ਵਿੱਚ ਤਬਦੀਲ ਕਰ ਸਕਦੀ ਹੈ, ਜਿਸ ਨਾਲ ਤੁਸੀਂ ਸਿਰਫ ਸੋਚ ਕੇ ਕੰਪਿਊਟਰ, ਮੋਬਾਈਲ ਜਾਂ ਹੋਰ ਵੀਡੀਓ ਡਿਵਾਈਸ ਚਲਾ ਸਕਦੇ ਹੋ। ਨਿਊਰਾਲਿੰਕ ਦੇ ਬਹੁਤ ਸਾਰੇ ਫਾਇਦੇ ਹਨ, ਜਿਵੇਂ ਕਿ ਅਜਿਹੇ ਲੋਕ ਜੋ ਲਕਵਾ ਪ੍ਰਸਤ, ਜਿਹੜੇ ਜਨਮ ਤੋਂ ਹੀ ਪੈਰਾਲਾਈਜ਼ਡ ਹੋਣ, ਉਹ ਸੋਚ ਕੇ ਕੰਪਿਊਟਰ ਚਲਾ ਸਕਦੇ ਹਨ। ਅੰਨ੍ਹੇ ਵਿਅਕਤੀ ਨਵੀਂ ਟੈਕਨੋਲੋਜੀ ਦੀ ਮਦਦ ਨਾਲ ਦੁਬਾਰਾ ਦੇਖ ਸਕਣਗੇ। ਦਿਮਾਗੀ ਬਿਮਾਰੀਆਂ ਜਿਵੇਂ ਕਿ ਡਿਪਰੈਸ਼ਨ ਦਾ ਇਲਾਜ ਸੰਭਵ ਹੋ ਸਕਦਾ ਹੈ। ਪਰ ਦੋਸਤੋ, ਨਿਊਰਾਲਿੰਕ ਨਾਲ ਕੁਝ ਚੁਣੌਤੀਆਂ ਵੀ ਹਨ। ਲੋਕ ਚਿੰਤਾ ਕਰ ਰਹੇ ਹਨ ਕਿ ਇਹ ਟੈਕਨੋਲੋਜੀ ਪ੍ਰਾਈਵੇਸੀ ਅਤੇ ਮਾਨਵ ਅਧਿਕਾਰਾਂ ਉੱਤੇ ਪ੍ਰਭਾਵ ਪਾ ਸਕਦੀ ਹੈ, ਜੋ ਇੱਕ ਬਹੁਤ ਸੰਵੇਦਨਸ਼ੀਲ ਸਰਜਰੀ ਹੈ। ਕੁਝ ਵਿਗਿਆਨੀਆਂ ਨੂੰ ਇਹ ਵੀ ਡਰ ਹੈ ਕਿ ਭਵਿੱਖ ਵਿੱਚ ਇਹ ਟੈਕਨੋਲੋਜੀ ਮਨੁੱਖੀ ਸੋਚ ਨੂੰ ਵੀ ਕੰਟਰੋਲ ਕਰ ਸਕਦੀ ਹੈ। ਐਲੋਨ ਮਸਕ ਦਾ ਮੰਨਣਾ ਹੈ ਕਿ ਨਿਊਰਾਲਿੰਕ ਮਨੁੱਖੀ ਦਿਮਾਗ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਟ AI ਨਾਲ ਕੰਪਿਊਟਰ ਦੀ ਤਰ੍ਹਾਂ ਜੋੜ ਸਕਦਾ ਹੈ। ਉਹ ਆਉਣ ਵਾਲੇ 10-15 ਸਾਲਾਂ ਵਿੱਚ ਨਿਊਰਾਲਿੰਕ ਨੂੰ ਆਮ ਲੋਕਾਂ ਲਈ ਉਪਲਬਧ ਬਣਾਉਣ ਯੋਜਨਾ ਬਣਾ ਰਹੇ ਹਨ। ਕੀ ਤੁਸੀਂ ਆਪਣੇ ਦਿਮਾਗ ਵਿੱਚ ਨਿਊਰਾਲਿੰਕ ਚਿੱਪ ਲਗਵਾਉਣਾ ਚਾਹੋਗੇ? ਅਤੇ ਅਜਿਹੇ ਹੋਰ ਦਿਲਚਸਪ ਵੀਡੀਓਜ਼ ਲਈ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।